ਸੱਜ ਵਿਆਹੀ ਨੇ grehv parvesh ਵੇਲੇ ਅੰਦਰ ਪੈਰ ਧਰਨ ਤੋਂ ਪਹਿਲਾਂ ਕੀਤਾ ਆਹ ਕੰਮ, ਸਾਰੇ ਹੀ ਰਿਸ਼ਤੇਦਾਰ ਦੇਖ ਕੇ ਹੋ ਗਏ ਹੈਰਾਨ। ਦੋਸਤੋ, ਅਕਸਰ ਹੀ ਸੰਸਕਾਰ ਦੱਸ ਦਿੰਦੇ ਨੇ ਕਿ ਬੱਚੇ ਦੀ ਪਰਵਰਿਸ਼ ਕਿਹੋ ਜਿਹੀ ਹੋਈ ਹੋਵੇਗੀ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਜਦੋਂ ਮੁੰਡਾ ਕੁੜੀ ਨੂੰ ਵਿਆਹ ਕੇ ਲਿਆਉਂਦਾ ਏ ਤੇ ਪਰਿਵਾਰ ਵਾਲੇ ਉਸ ਦਾ grehv parvesh ਕਰਵਾਉਣ ਲਈ ਚੌਲਾਂ ਨਾਲ ਭਰੀ ਗੜਬੀ ਦੇਹਲੀ ਤੇ ਰੱਖਦੇ ਨੇ, ਤਾਂ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਇਹ ਚੌਲਾਂ ਨਾਲ ਭਰੀ ਗੜਬੀ ਨੂੰ ਸੱਜ ਵਿਆਹੀ ਪੈਰ ਨਾਲ ਟੇਢਾ ਕਰਕੇ ਡੋਲ੍ਹ ਦਿੰਦੀ ਏ। ਪਰ ਇਹ ਕੁੜੀ ਇਸ ਨੂੰ ਪੈਰ ਨਹੀਂ ਲਗਾਉਂਦੀ, ਸਗੋਂ ਪਹਿਲਾਂ ਘਰ ਦੀਆਂ ਦੇਹਲੀਆਂ ਤੇ ਮੱਥਾ ਟੇਕਦੀ ਏ ਤੇ ਫੇਰ ਗੜਬੀ ਨੂੰ ਮੱਥਾ ਟੇਕ ਕੇ ਉਸ ਨੂੰ ਹੱਥਾਂ ਨਾਲ ਟੇਢਾ ਕਰਦੀ ਏ ਤੇ ਮੱਥਾ ਟੇਕ ਕੇ ਅੰਦਰ ਵੜਦੀ ਏ। ਸੋ ਇਹਨਾਂ ਰੀਤੀ ਰਿਵਾਜਾਂ ਅਤੇ ਸੰਸਕਾਰਾਂ ਤੋਂ ਪਤਾ ਲੱਗਦਾ ਏ ਕਿ ਧੀ ਪੁੱਤ ਦਾ ਪਾਲਣ ਪੋਸ਼ਣ ਜਾਂ ਸਿੱਖਿਆ ਵਧੀਆ ਸੰਸਕਾਰਾਂ ਨਾਲ ਹੋਈ ਹੁੰਦੀ ਏ। ਸੋ ਇਹਨਾਂ ਰੀਤੀ ਰਿਵਾਜਾਂ ਤੋਂ ਹੀ ਪਤਾ ਲੱਗ ਜਾਂਦਾ ਏ ਕਿ ਧੀ ਪੁੱਤ ਘਰ ਨੂੰ ਸਵਰਗ ਬਣਾਉਣਗੇ ਜਾਂ ਨਰਕ ਬਣਾਉਣਗੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।